ਬੂਟਾ ਫਲਦਾਰ ਕੋਈ, ਹੱਥ ਬੰਨ ਕੇ ਫਤਿਹ ਬੁਲਾਈਏ, ਆ ਮਿਲ ਜੇ ਸਰਦਾਰ ਕੋਈ। ਟੁੱਟੀ ਤੋਂ ਭੰਡੀ ਦੇਣੀ, ਟੁੱਟੀ ਤੋਂ ਭੰਡੀ ਦੇਣੀ, ਮਿੱਤਰੋ ਮੁਟਿਆਰ ਕੋਈ, ਇੱਜ਼ਤਾਂ ਨੂੰ ਦਾਗ ਨਾ ਲਾਈਏ। ਨਾਇਆ ਕਦੇ ਪਾਪ ਨਹੀਂ ਲੈਂਦੇ ਪਿੰਡ ਵਾਲੇ ਟੋਬੇ ਤੋਂ, ਬੰਦੇ ਦੀ ਉਮਰ ਬੋਲਦੀ ਮੋਢੇ ਜਾਂ ਗੋਡੇ ਤੋਂ। ਮਿੱਠੇ ਨਾ ਹੋਣ ਕਰੇਲੇ, ਮਿੱਠੇ ਨਾ ਹੋਣ ਕਰੇਲੇ, ਝਾਣੀ ਵਿੱਚ ਡੋਬੇ ਤੋਂ। ਆਦਤ ਨਾ ਸੌਖੀ ਬਦਲੇ ਹੋ। ਜਾਨੋਂ ਵੱਧ ਸਾਂਭ ਕੇ ਰੱਖੀਏ ਇੱਜ਼ਤਾਂ ਦੇ ਛੱਲੇ ਨੂੰ, ਮਰਦੇ ਤੱਕ ਸਾਥ ਨਿਭਾਈਏ ਫੜੀਏ ਜੇ ਪੱਲੇ ਨੂੰ। ਘੱਲੀਏ ਨਾ ਦੇਸ ਬਾਹਰਲੇ, ਘੱਲੀਏ ਨਾ ਦੇਸ ਬਾਹਰਲੇ, ਭੁੱਲ ਕੇ ਪੁੱਤ ਕੱਲੇ ਨੂੰ। ਮਾਪਿਆਂ ਦਾ ਰੁੜੇ ਬੜੇ ਪਾ ਹੋ। ਝੂਠੇ ਵੀ ਹੱਥ ਕਦੇ, ਝੂਠੇ ਨਹੀਂ ਹੱਥ ਕਦੇ ਪੋਣੇ ਨਾਲ ਪੂੰਜੀ ਦੇ। ਰੱਖੀਏ ਬਈ ਗੁਪਤ ਟਿਕਾਣੇ ਘਰ ਵਾਲੀ ਕੁੰਜੀ ਦੇ। ਘਰ ਦੇ ਵਿੱਚ ਪਾਠ ਖਲਾ ਕੇ, ਘਰ ਦੇ ਵਿੱਚ ਪਾਠ ਖਲਾ ਕੇ, ਮੁਰਗੇ ਨੀ ਚੁੰਡੀ ਦੇ। ਚੱਕੀ ਹੋਈ ਅੱਤ ਬੁਰੀ ਆ ਹੋ। ਗਾਉਂਦੇ ਜੋ ਫਿਰਨ ਗਵਈਏ, ਲੱਭਦੇ ਨਾ ਜੱਟ ਕਿਤੇ। ਪੰਮਿਆ ਓਏ ਗਹਿਣੇ ਧਰਤੀ, ਦੁਨੀਆ ਨੇ ਮੱਤ ਕਿਤੇ। ਦੀਪੇ ਨਾ ਮਿੰਨ ਸੂਰਮੇ, ਦੀਪੇ ਨਾ ਮਿੰਨ ਸੂਰਮੇ, ਧੀਆਂ ਦੇ ਲੱਕ ਕਦੇ। ਸੱਚੀਆਂ ਬਰਨਾਲੇ ਲਿਖੀਆਂ ਹੋ।
ਗੱਲਾਂ ਵਧੀਆ ਲੱਗੀਆਂ, ਤਾੜੀ ਮਾਰ ਦਿਓ ਬਾਈ। Thank you. ਇੱਥੇ ਰੱਖੀਏ ਠੀਕ ਲੱਗਦਾ ਜੀ, ਸਮਝ ਆਉਂਦੀ ਆ, ਕਿਉਂਕਿ ਸਾਡੇ ਕੋਲ ਥੋੜਾ ਪੋਜੀਸ਼ਨ ਘੱਟ ਹੈ ਜੀ ਅੱਜ। ਸੁਣ ਕੇ। ਹਾਏ ਹੁੰਦੇ ਨੇ ਉਸਤਾਦਾਂ ਦੇ ਉਸਤਾਦ ਇੱਥੇ, ਤੇ ਕੰਜਰਾਂ ਨੂੰ ਵੀ ਕੰਜਰ ਟੱਕਰ ਜਾਂਦੇ ਆ। ਹਾਏ ਹੁੰਦੇ ਨੇ ਉਸਤਾਦਾਂ ਦੇ ਉਸਤਾਦ ਇੱਥੇ, ਤੇ ਕੰਜਰਾਂ ਨੂੰ ਵੀ ਕੰਜਰ ਟੱਕਰ ਜਾਂਦੇ ਆ। ਬਣ ਜਾਂਦੇ ਸ਼ਿਕਾਰੀ ਸ਼ਿਕਾਰ ਅਕਸਰ ਹੀ, ਹੋਏ ਵਿੱਚ ਤੂਫਾਨਾਂ ਕਿਰਤਾਰੂ ਵੀ ਡੁੱਬ ਜਾਂਦੇ ਆ। ਐਕਸੀਡੈਂਟ ਹੋ ਜਾਵਣ ਹੰਡੇ ਡਰਾਈਵਰਾਂ ਦੇ, ਐਕਸੀਡੈਂਟ ਹੋ ਜਾਵਣ ਹੰਡੇ ਡਰਾਈਵਰਾਂ ਦੇ, ਤੇ ਪਾਗਲਾਂ ਦੇ ਡਾਕਟਰ ਪਾਗਲ ਵੀ ਹੋ ਜਾਂਦੇ ਆ। ਤੇ ਪਾਗਲਾਂ ਦੇ ਡਾਕਟਰ ਪਾਗਲ ਵੀ ਹੋ ਜਾਂਦੇ ਆ। ਪੋਰਸਾਂ ਕੋਲੋਂ ਜਾਂਦੇ ਹਾਰ ਸਿਕੰਦਰ ਵੀ, ਪੋਰਸਾਂ ਕੋਲੋਂ ਜਾਂਦੇ ਹਾਰ ਸਿਕੰਦਰ ਵੀ, ਤੇ ਕਤਲ ਇੱਥੇ ਤਾਂ ਕਾਤਲ ਵੀ ਹੋ ਜਾਂਦੇ ਆ। ਅੱਜ ਦੀ ਜੋ ਅਖਬਾਰ ਉਹ ਕੱਲ ਨੂੰ ਰੱਦੀ ਹੈ, ਅੱਜ ਦੀ ਜੋ ਅਖਬਾਰ ਉਹ ਕੱਲ ਨੂੰ ਰੱਦੀ ਹੈ। ਵਰਤੋਂ ਪਿੱਛੋਂ ਅੱਡ ਲਫਾਫੇ ਜਾਂਦੇ ਆ, ਵਰਤੋਂ ਪਿੱਛੋਂ ਅੱਡ ਲਫਾਫੇ ਜਾਂਦੇ ਆ। ਅੱਗੇ ਗੱਲ ਹੋਰ ਸੁਣਨ ਵਾਲੀ ਆ ਕਿ ਪਰਾਹੁਣਿਆਂ ਦੇ ਵੀ ਹੁੰਦੇ ਅੱਗੇ ਪਰਾਹੁਣੇ ਬਈ। ਆਪਾਂ ਕਹਿ ਦਿੰਦੇ ਆ ਨਾ ਕਿ ਯਾਰ ਸਾਡੇ ਵਰਗਾ ਕੋਈ ਨਹੀਂ ਹੈਗਾ, ਦੁਨੀਆ ਪਰਦੇ ਤੋਂ ਪਰੇ ਪਈ ਆ ਬਾਈ। ਮਾੜੇ ਤੋਂ ਮਾੜਾ ਬੰਦਾ ਹੈਗਾ, ਤਕੜੇ ਤੋਂ ਤਕੜਾ ਹੈਗਾ, ਸ਼ਰੀਫ ਤੋਂ ਸ਼ਰੀਫ ਬੰਦਾ ਪਿਆ ਤੇ ਬਦਮਾਸ਼ ਤੋਂ ਬਦਮਾਸ਼ ਬੰਦਾ ਪਿਆ ਜੀ। ਓਏ ਪਰਾਹੁਣਿਆਂ ਦੇ ਵੀ ਹੁੰਦੇ ਅੱਗੇ ਪਰਾਹੁਣੇ ਬਈ, ਤੇ ਨੱਥਲ ਇੱਥੇ ਤਾਂ ਝੋਟੇ ਵੀ ਹੋ ਜਾਂਦੇ ਆ। ਓਏ ਕੋਈ ਪਤਾ ਨਹੀਂ ਕੰਗ ਉਹਦੀਆਂ ਕਰਾਮਾਤਾਂ ਦਾ, ਅੰਤ ਵੇਲੇ ਪਛਤਾਉਂਦੇ ਰੋ ਰੋ ਜਾਂਦੇ ਆ। ਅੰਤ ਵੇਲੇ ਪਛਤਾਉਂਦੇ ਰੋ ਰੋ ਜਾਂਦੇ ਆ। ਸੋ ਵਧੀਆ ਲੱਗਦਾ, ਸਵਾਦ ਆਉਂਦਾ ਜੀ ਸਾਨੂੰ। ਐ ਸੀ ਬੈਠੇ ਸੀ ਦਸ ਮਿੰਟ, ਯਾਰ ਤੁਹਾਨੂੰ ਕੁਝ ਸੁਣਾ ਦਈਏ। ਥੋੜਾ ਜਿਹਾ ਆਪਣਾ ਸੈਟ ਕਰਨ ਦੇ ਵਿੱਚ ਟਾਈਮ ਲੱਗ ਗਿਆ, ਉਹਦੇ ਲਈ ਸੌਰੀ। ਤੇ ਜਾਗੋ ਆਪਣੀ ਥੋੜੀ ਜਿਹੀ ਲੇਟ ਆ। ਅਸੀਂ ਕਿਹਾ ਬੈਠੇ ਆ, ਠੰਡ ਹੀ ਬੜੀ ਆ, ਠੰਡ ਲੱਗੀ ਜਾਂਦੀ ਸੀ ਕਿ ਚੱਲ ਨਾਲ ਥੋੜਾ ਐਂਟਰਟੇਨਮੈਂਟ ਹੋ ਜਾਊਗਾ, ਠੀਕ ਆ। ਸੋ ਕੰਮ ਆਪਣਾ ਹੋਰ ਸੀਗਾ। ਸੋ ਗੱਲਾਂ ਵਧੀਆ ਲੱਗਦੀਆਂ ਬਾਈ, ਸਮਝ ਆਉਂਦੀ ਆ। ਸੋ ਭੈਣਾਂ ਵੀ ਇੰਜੋਏ ਕਰਦੀਆਂ। ਤੁਸੀਂ YouTube, Instagram ਦੇ ਉੱਤੇ ਅਕਸਰ ਦੇਖਦੇ ਰਹਿੰਦੇ ਹੋ jass salina vlog channel ਤੇ, jass sidhu salina ਆਪਣਾ ਸਪੈਸ਼ਲ ਬੋਲੀਆਂ ਵਾਲਾ ਚੈਨਲ ਆ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਦਿਓ ਜੀ। ਉਹਦੇ ਉੱਤੇ ਆਪਾਂ ਇਦਾਂ ਦੇ ਬੋਲੀਆਂ ਵਗੈਰਾ ਪਾਉਂਦੇ ਰਹਿੰਦੇ ਹਨਾ। ਬੋਲੀਆਂ ਸੁਣਾ ਦਈਏ ਥੋੜ੍ਹੀਆਂ ਜਿਹੀਆਂ, ਸੁਣਦੇ ਹੋ? ਠੀਕ ਹੈ ਜੀ। ਠੰਡੇ ਚੱਲੀ ਜਾਂਦਾ ਕੰਮ, ਵਾਲੇ ਚੱਕ ਲਈਏ ਬਈ। ਬਾਬੇ ਸੱਥ ਵਿੱਚ ਗੱਲਾਂ ਕਰਦੇ, ਮੁੰਡਿਆਂ ਨੂੰ ਸਮਝਾਉਂਦੇ ਬਈ, ਜਮਲੇ ਜੱਟ ਦੇ ਵਾਂਗੂ ਅੱਜ ਦੇ, ਓਏ ਜਮਲੇ ਜੱਟ ਦੇ ਵਾਂਗੂ ਅੱਜ ਦੇ ਮੁੰਡੇ ਗੀਤ ਨਹੀਂ ਗਾਉਂਦੇ ਬਈ, ਟੈਲੀਵਿਜ਼ਨ ਲਾ ਨਹੀਂ ਸਕਦੇ। ਵਿੱਚ ਅੱਧ ਨੰਗੇ ਜੇ ਆਉਂਦੇ ਬਈ, ਨਾ ਅੰਗਰੇਜ਼ੀ ਨਾ ਹੀ ਪੰਜਾਬੀ, ਹਾਈ ਵਿਚਲੇ ਗਾਣੇ ਗਾਉਂਦੇ, ਪੁੱਠੀਆਂ ਪੈ ਚੱਲੀਆਂ।
ਪੈ ਚੱਲੀਆਂ।
ਹੋਰ ਕੀ ਨਾਚਰਾ ਚਾਹੁੰਦੇ, ਪੁੱਠੀਆਂ ਪੈ ਚੱਲੀਆਂ। ਹੋਰ ਕੀ ਨਾਚਰਾ ਚਾਹੁੰਦੇ, ਪੁੱਠੀਆਂ ਪੈ ਚੱਲੀਆਂ।
ਹੋਰ ਕੀ ਨਾਚਰਾ ਚਾਹੁੰਦੇ, ਪੁੱਠੀਆਂ ਪੈ ਚੱਲੀਆਂ।
ਹੋਰ ਕੀ ਨਾਚਰਾ ਚਾਹੁੰਦੇ, ਪੁੱਠੀਆਂ ਪੈ ਚੱਲੀਆਂ।
ਹੋਰ ਕੀ ਨਾਚਰਾ ਚਾਹੁੰਦੇ, ਪੁੱਠੀਆਂ ਪੈ ਚੱਲੀਆਂ। ਹੋਰ ਕੀ ਨਾਚਰਾ ਚਾਹੁੰਦੇ, ਪੁੱਠੀਆਂ ਪੈ ਚੱਲੀਆਂ।
ਓਏ ਤਿੰਨ ਦਿਨਾਂ ਦੀ ਤਿੰਨ ਪਾ ਮੱਖਣੀ ਖਾ ਗਿਆ ਟੁੱਕ ਤੇ ਧਰ ਕੇ ਬਈ, ਲੋਕ ਤਾਂ ਕਹਿੰਦੇ ਮਾੜਾ ਮਾੜਾ।
ਓ ਮਾੜਾ ਮਾੜਾ।
ਓਏ ਅਸੀਂ ਸਹੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ।
ਓ ਗੁਲਾਬ ਦਿਆ।
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ। ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਓਏ ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ।
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ
ਗੁਲਾਬ ਦਿਆ।
ਓਏ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਬਾਰੀ ਬਈ, ਬਾਪੂ ਨੇ ਮੁੰਡਾ ਪੜਨ ਭੇਜਿਆ।
ਓ ਬੱਲੇ।
ਓਏ ਪੜ ਕੇ ਲੱਗੂ ਪਟਵਾਰੀ ਬਈ, ਪਿੰਡ ਵਿੱਚ ਦੀ ਲੰਘਦੀ ਸੀ ਇੱਕ ਹਾਏ ਰੋਡਵੇਜ ਦੀ ਲਾਰੀ ਬਈ, ਉਰਲੇ ਪਿੰਡੋਂ ਮੁੰਡਾ ਚੜਦਾ, ਓਏ ਪਰਲੇ ਪਿੰਡੋਂ ਕੁਆਰੀ ਬਈ, ਮੁੰਡੇ ਨੇ ਫਿਰ ਪੜਨਾ ਕੀ ਸੀ?
ਓ ਵਾਹ ਜੀ। ਓ ਮੁੰਡਾ ਚੜਦਾ। ਓ ਪੜਦਾ ਕੀ ਸੀ?
ਹਾਏ ਲੱਗੀ ਇਸ਼ਕ ਬਿਮਾਰੀ, ਫੇਲ ਕਰਾਤਾ ਨੀ।
ਫੇਲ ਕਰਾਤਾ ਨਹੀਂ।
ਬਾਪੂ ਦਾ ਪਟਵਾਰੀ ਫੇਲ ਕਰਾਤਾ ਨੀ, ਬਾਪੂ ਦਾ ਪਟਵਾਰੀ ਫੇਲ ਕਰਾਤਾ ਨੀ,
ਬਾਪੂ ਦਾ ਪਟਵਾਰੀ ਫੇਲ ਕਰਾਤਾ ਨਹੀਂ।
ਬਾਪੂ ਦਾ ਪਟਵਾਰੀ ਫੇਲ ਕਰਾਤਾ ਨੀ।
ਓ ਬਾਪੂ ਦਾ ਪਟਵਾਰੀ ਫੇਲ ਕਰਾਤਾ ਨਹੀਂ। ਬਾਪੂ ਦਾ ਪਟਵਾਰੀ ਫੇਲ ਕਰਾਤਾ ਨਹੀਂ। ਬਾਪੂ ਦਾ ਪਟਵਾਰੀ ਫੇਲ ਕਰਾਤਾ ਨਹੀਂ।
ਹੋ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਏ ਨਗ ਵਾਲਾ ਬਈ, ਗੋਰਾ ਰੰਗ ਮੱਖਣ ਦਾ ਪੇੜਾ।
ਓ ਬੱਲੇ।
ਓਏ ਸੂਟ ਪਾਉਂਦੀ ਕਾਲਾ ਬਈ, ਸੋਹਣੇ ਉੱਤੇ ਸੁਹਾਗਾ ਕੁੜੀਏ। ਹਾਏ ਮੁੱਖ ਤੇ ਤਿਲ ਜੋ ਕਾਲਾ, ਪੜਦਾ ਤਾਰੋ ਨੇ।
ਓ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ, ਪੜਦਾ ਤਾਰੋ ਨੇ। ਮੁੰਡਾ ਤਵੀਤਾਂ ਵਾਲਾ, ਪੜਦਾ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ ਪੜਦਾ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ, ਪੜਦਾ ਤਾਰੋ ਨੇ।
ਮੁੰਡਾ ਤਵੀਤਾਂ ਵਾਲਾ ਪੜਦਾ ਤਾਰੋ ਨੇ।